ਲਓ ਜੀ, ਬੱਸ ਖੁੱਭੀ ਸਾਡੀ ਤੇ ਹੁਣ ਅਸੀਂ ਟਰੈਕਟਰ ਪਾ ਲਿਆ ਟੋਜਨ, ਕੱਢਣ ਲੱਗੇ ਆ। ਲਓ ਜੀ, ਨਿਮਰਤਪਾਲ ਉਧਰ ਸੁਖਚੈਨ, ਦੋਵੇਂ ਜਾਣੇ। ਚੱਲ ਵੀ ਲਵਾ ਦੇ ਜ਼ੋਰ, ਚੱਲ ਲਵਾ ਜ਼ੋਰ, ਜ਼ੋਰ ਲਵਾ ਦੇ, ਚੱਲ ਸ਼ਾਬਾਸ਼। ਬੱਲੇ ਜਾਣ। ਆਹ ਨਿਕਲ ਗਈ ਬੱਸ, ਸ਼ਾਬਾਸ਼। ਲਓ ਜੀ, ਬਿੱਲੀ ਵੀ ਕਰਾਉਣ ਦੀ ਮਦਦ ਇਹਨਾਂ ਦੀ, ਜੀਤ ਹੋਣਾਂ ਦੀ।
ਰੱਖੀ ਬਿੱਲੀ ਅਸੀਂ।
ਰੱਖੀ ਆ।
ਰੱਖੀ, ਰੱਖੀ।
ਆ ਵੇਖੋ, ਸੂਤਰ ਨਾਲ ਦੇ ਹੀ ਪੰਗੇ ਲੈਣ ਉਧਰ ਹੈ।
ਜੀਤ ਨੇ ਰੱਖੀ ਬਿੱਲੀ।
ਸੂਤ ਚੈੱਕ ਕਰਦੀ ਸਾਡਾ ਵੀ ਗਲਤ ਤਾਂ ਨਹੀਂ।
ਆਹ।
ਹਾਂ।
ਬੱਲੇ ਨਾ।
ਗਲਤੀ ਕਰਦੀ ਹੈ।
ਖੇਡਾਂ ਕਰਨ ਦੀ ਬਿੱਲੀ ਵੀ ਉਧਰ। ਇਹ ਕੱਟ ਦੇਣਾ ਇਹਨੇ, ਦੰਦੀ ਵੱਢ ਦੇਣੀ ਜਾ ਵੀ ਉਧਰ ਹੈ। ਹਿਲਤਾਂ ਕਿੰਨੀਆਂ ਕਰਨ ਦੀ ਆ, ਕਿਹੜੇ ਆਰੇ ਲੱਗੀ ਆ।
ਇਹ ਕਹਿੰਦੀ ਮੈਨੂੰ ਵੀ ਦਿਹਾੜੀ ਲਾਓ।
ਆਹਾ, ਕਾਸ਼ ਤੋਂ ਲੈਂਦੀ ਜਾਂਦੀ ਦਿਹਾੜੀ, ਕਾਸ਼ ਤੋਂ ਲੈਣੀ ਆ। ਠੀਕ ਆ। ਵੇ ਹਿਲਤਾਂ ਕਰਦੀ ਉਧਰੇ, ਟੋਏ 'ਚ ਵੜ ਵੜ ਬਹਿੰਦੀ ਆ। ਹੈਂ। ਸੂਤ ਨਾ ਆਂਦੀ ਲੋਕ ਟੈਲ ਮੈਂ ਲਾ ਕੇ ਵਿਖਾਊਂ ਤੁਹਾਨੂੰ, ਨਹੀਂ ਜਾਚ। ਉਧਰੇ ਚੁੱਕਦੀ ਲੋਕ ਟੈਲ, ਚੁੱਕ ਚੁੱਕ ਵਹਿੰਦੀ ਆ। ਚੁੱਕ ਫਿਰ। ਆਈ ਜਵਾਨੋ, ਸ਼ਾਬਾ, ਪਾ ਲਿਆ ਪੇਚਾ ਜਵਾਨ। ਲੈ ਉਧਰ ਸਾਨੂੰ ਗੱਲਾਂ ਉਧੇੜ ਚੁੱਕੇ ਆ ਤੇ ਦੂਸਰੀ ਬੁਰਜੀ ਨੂੰ ਆਪਾਂ ਪੇਚਾ ਪਵਾਤਾ। ਆਹ ਬੁਰਜੀ ਪਈ ਆਪਣੀ ਤੇ ਆਹ ਦੂਸਰੀ ਬੁਰਜੀ। ਆ ਲੈ ਵੀ ਜਵਾਨਾ ਗੱਭਰੂ ਹੋ ਗਿਆ। ਸ਼ਾਬਾਸ਼ ਸ਼ਾਬਾਸ਼। ਇਹ ਥੋੜੇ ਜਿਹੇ ਝਟਕੇ ਨਾਲ ਹੀ ਲਹਿ ਗਈ ਯਾਰ, ਐਵੇਂ ਖਪੀ ਗਏ ਇੰਨੇ ਚਿਰ ਦੇ ਸਵੇਰ ਦੇ। ਲਓ ਜੀ, ਦੋਵੇਂ ਬੁਰਜੀਆਂ ਆਪਾਂ ਇਹਨਾਂ ਨਾਲ ਖਿਚਾਤੀਆਂ ਵਾ। ਜ਼ੋਰ ਲੱਗੇ ਖੜੇ ਆ ਸਾਨ੍ਹਾਂ ਦੇ, ਖਿੱਚਦੇ ਖਿੱਚਦੇ ਖਿੱਚਦੇ।
ਹੁਣ ਐ ਨੂੰ ਪਾ ਲਓ।
ਇੱਕ ਹੋਰ ਮਰਾ, ਫੇਰ ਇਹਨੂੰ ਪਾਉਣੇ ਆ।
ਪੂਰੇ ਯੋਤਰੇ ਲੱਗੇ ਖੜੇ ਜਵਾਨਾਂ ਦੇ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਖਿੱਚੀ ਗਈ, ਖਿੱਚੀ ਗਈ, ਪੂਰਾ ਜ਼ੋਰ ਲੱਗਾ ਪਿਆ ਅੱਠ ਸੌ ਪਚਵੰਜਾ ਟਰੈਕਟਰ ਦਾ। ਵੇਖ ਸਕਦੇ ਦਰਸ਼ਕੋ। ਸ਼ਾਬਾਸ਼ ਸ਼ਾਬਾਸ਼, ਖੇਤੀ ਖੇਤੀ ਬੁਰਜੀ। ਲੈ ਗਿਆ, ਲੈ ਗਿਆ ਖਿੱਚ ਕੇ, ਪੁੱਤ ਬਗਾਨਾ ਲੈ ਜਾਂਦਾ ਖਿੱਚ ਕੇ ਪਾਲੇ ਤੇ। ਲੋ ਜੀ, ਹੁਣ ਆਪਾਂ ਬਾਹਰ ਨੂੰ ਪਾ ਲਿਆ ਪੇਚਾ। ਲੈ ਹੁਣ ਤੇ ਸੌਖੀ ਲੈ ਗਿਆ ਹੈ, ਕਰਤੀ ਐਨ ਕਰਾ ਧਰਾਈ ਇਹਨੇ। ਖਿੱਚ ਕੇ ਲਾ ਦੇ ਟਿਕਾਣੇ ਮਿੱਤਰਾ।
ਉਹ ਸੜਕ ਤੇ ਕਰ ਦਿੰਨੇ ਫਿਰ ਅਸੀਂ।
ਸੜਕ ਦੇ ਕਰਦੇ ਵਿਚਕਾਰ ਐ ਸਾਈਡ ਕਰਦੇ ਇੱਥੇ ਬੰਨੇ ਨਾਲ
ਸੜਕ ਤੇ ਕਰ ਦਿੰਨੇ ਫਿਰ ਕਰ।
ਆ, ਇੱਥੇ ਕਰਦੇ ਨਾਲ ਮੁੜ ਕੇ ਚੁੱਕ ਲਾਂਗੇ। ਦੂਸਰੀ ਬੁਰਜੀ ਲੋ ਵੀ ਆਪਣੀ ਰਹਿ ਗਈ ਹੁਣ ਦੂਸਰੀ ਬੁਰਜੀ, ਹੁਣ ਉਹ ਖਿੱਚਾਂਗੇ ਆਪਾਂ। ਇਹ ਵੀ ਪੇਚਾ ਪੂਰਾ ਪੈਣਾ ਹੈ। ਉਹ ਮਿੱਤਰੋ, ਦੂਸਰੀ ਬੁਰਜੀ ਨੂੰ ਲੱਗੇ ਹੁਣ ਪੇਚਾ ਪਾਉਣ ਤੇ ਇਹ ਬੁਰਜੀ ਆ ਥੋੜੀ ਜਿਹੀ ਵੱਡੀ ਆਪਣੀ, ਤੇ ਵਿਖਾਉਣੇ ਆਪਾਂ ਤੁਹਾਨੂੰ। ਆਵਾਂ ਨਾਲ ਪੁੱਤ ਤੇ ਲੋੜ ਨਹੀਂ ਆ। ਓਏ ਆਈ ਪਵਾਈ ਨਾਲ ਗੁੱਲਾ ਪਾ ਦੇ। ਆਉਂਦਾ ਆਉਂਦਾ ਖਲੋਇਆ ਨਿਮਰਤ। ਸ਼ਾਬਾਸ਼। ਲਓ ਜੀ, ਪੇਚਾ ਪੈ ਗਿਆ ਦੂਜੀ ਬੁਰਜੀ ਨਾਲ ਵੀ। ਇਹ ਥੋੜੀ ਵੱਡੀ ਆ ਬੁਰਜੀ, ਭਾਰੀ ਆ, ਵੇਨੇ ਆ। ਕੋਈ ਨੀ ਕੋਈ ਨੀ, ਰਹਿਣ ਦੇ ਨਿਮਰਤ, ਰਹਿਣ ਦੇ ਥੱਲੇ, ਹੱਥ ਨਾ ਦੇ ਲਈ ਵਿੱਚ।
ਥੱਲੇ ਰਹਿਣ ਦੇ, ਮੈਂ ਮਾੜੀ ਜੀ ਜਿਆਦੀ ਨਾ ਥੱਲੇ ਕਨਾ ਵੇਟੀ ਦੇ ਥੱਲੇ ਕਰ।
ਬਸ ਠੀਕ ਆ, ਹੱਥ ਨਾ ਦੇ ਲਈ। ਚੱਲ ਵੀ ਮਿੱਤਰਾ, ਜ਼ੋਰ ਲਵਾ ਕੇ ਕਿਰਾਂ ਲੈ ਗਿਆ, ਲੈ ਗਿਆ ਧੂਵੇ ਸਾਨਾ। ਓ ਬੱਲੇ, ਲੱਗ ਜੂ ਪਤਾ ਸਾਨਾ ਦਾ। ਬੁਰਜੀ ਭਾਰੀ ਆ, ਮਿੱਟੀ ਮਾੜੀ ਆ, ਕੱਚੀ ਆ। ਓ ਬੱਲੇ ਸਟੰਟ, ਵਾਹ ਓਏ ਤੇਰੇ ਸੱਜਣਾ।
ਲੈ ਵੀ ਜਵਾਨਾ ਨਿਮਰਤ ਸਿਆਂ, ਤੈਨੂੰ ਕਰਤਾ ਹੀ ਵਿਹਲਿਆਂ, ਬੁਰਜੀਆਂ ਦੋਵੇਂ ਵਿਹਲੀਆਂ ਕਰਤੀਆਂ ਆਪਾਂ ਹੈਂ। ਚਲੋ ਜੀ, ਲਾ ਦਿਓ ਹੁਣ। ਸ਼ਾਬਾਸ਼ ਗੱਭਰੂਆ, ਖਿੱਚਦਾ ਕੰਮ ਤੂੰ ਹੈਂ।